ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ channel Stitch and Style by Sukh 'ਚ। ਜਿਵੇਂ ਕਿ ਪਿਛਲੀ ਵੀਡੀਓ 'ਚ ਆਪਾਂ ਕੀਤਾ ਸੀ, ਆਹ ਬੁਲੀਅਨ ਸਟਿਚ ਨਾਲ ਰੋਜ਼ ਬਣਾਇਆ ਸੀ, ਹਨਾ, ਤੇ ਤੁਹਾਨੂੰ ਦੱਸਿਆ ਸੀ ਵੀ ਕਿਹਾ ਸੀ ਮੈਂ ਵੀ ਪੱਤੀਆਂ ਬਣਾਵਾਂਗੇ ਆਪਾਂ, ਅਗਲੀ ਵੀਡੀਓ 'ਚ ਸਿੱਖਾਂਗੇ ਵੀ ਕਿਵੇਂ ਬਣਦੀਆਂ ਨੇ। ਜਿਵੇਂ ਹੁਣ ਇੱਕ ਤਾਂ ਪੱਤੀ ਬਣਾਈ ਹੋਈ ਹੈ ਮੈਂ, ਠੀਕ ਹੈ, ਇੱਕ ਆਹ ਲੇਜ਼ੀ ਡੇਜ਼ੀ ਸਟਿਚ ਦੇ ਨਾਲ ਬਣੀ ਹੋਈ ਹੈ, ਇਹ ਹੈਗੀ ਹੈ ਕਿ ਫਿਸ਼ ਬੋਨ ਦੇ ਨਾਲ ਬਣੀ ਹੋਈ ਹੈ, ਇਹ ਫਿਸ਼ ਬੋਨ ਸਟਿਚ ਹੈ, ਇਹ ਲੇਜ਼ੀ ਡੇਜ਼ੀ ਸਟਿਚ ਨਾਲ ਬਣੀ ਹੋਈ ਹੈ ਤੇ ਇੱਕ ਪੱਤੀ ਇਹ ਹੁੰਦੀ ਹੈ। ਠੀਕ ਹੈ ਜੀ, ਮੈਂ ਤਿੰਨੋਂ ਤਰ੍ਹਾਂ ਦੀਆਂ ਪੱਤੀਆਂ ਤੁਹਾਨੂੰ ਅੱਜ ਦੱਸੂੰਗੀ ਵੀ ਇਹ ਕਿਵੇਂ ਬਣਦੀਆਂ ਨੇ। ਠੀਕ ਹੈ, ਪਹਿਲਾਂ ਤਾਂ ਆਪਾਂ ਡਰਾਅ ਕਰ ਲਈਏ ਤਿੰਨ ਪੱਤੀਆਂ। ਠੀਕ ਹੈ, ਹੁਣ ਆਪਾਂ ਇਹਨੂੰ ਸਟਾਰਟ ਕਰਦੇ ਹਾਂ ਵੀ ਕਿਵੇਂ ਬਣਦੀਆਂ ਨੇ। ਪਹਿਲਾਂ ਆਪਾਂ ਸਿੰਪਲ ਪੱਤੀ ਬਣਾਵਾਂਗੇ, ਇਹ ਵਾਲੀ ਜਿਹੜੀ ਆਪਾਂ ਬਣਾਈ ਹੋਈ ਹੈ, ਜਿਹੜੀ ਜ਼ਿਆਦਾਤਰ ਬਣਦੀ ਹੈਗੀ, ਕਿਸੇ ਵੀ ਮਤਲਬ ਕੋਈ ਵੀ ਡਿਜ਼ਾਈਨ ਬਣਾਉਣੇ ਆਪਾਂ ਸੂਟ 'ਤੇ ਬਣਾਉਣੇ ਆ, ਹਨਾ, ਜ਼ਿਆਦਾਤਰ ਇਹੀ ਸਟਿਚ ਦੇ ਨਾਲ ਪੱਤੀ ਬਣਾਈ ਹੁੰਦੀ ਹੈ। ਚਲੋ ਸਭ ਤੋਂ ਪਹਿਲਾਂ ਕਿੱਥੋਂ ਸਟਾਰਟ ਕਰਨਾ ਆਪਾਂ, ਸੂਈ ਨੂੰ ਇੱਥੋਂ ਕੱਢਣਾ, ਜਮਾਂ ਜਿਹੜਾ ਪੱਤੀ ਬਣਾਉਣੇ ਆ ਨਾ, ਡਰਾਅ ਕਰਦੇ ਆ, ਉਹਦੇ ਜਿਹੜਾ ਜਮਾਂ ਸਿਰਾ ਹੁੰਦਾ ਗਾ, ਉੱਥੋਂ ਸੂਈ ਕੱਢਣੀ ਆ। ਤਿੰਨੇ ਪੱਤੀਆਂ ਜਿਹੜੀਆਂ ਬਣਨਗੀਆਂ, ਇਹ ਆਪਾਂ ਜਮਾਂ ਇੱਥੋਂ ਸਿਰੇ ਤੋਂ ਸੂਈ ਕੱਢਣੀ ਆ, ਸਟਾਰਟਿੰਗ ਇੱਥੋਂ ਹੋਊ ਇਹਨਾਂ ਦੀ ਸਿਰਿਆਂ ਤੋਂ। ਠੀਕ ਹੈ, ਚਲੋ ਸਟਾਰਟ ਕਰਦੇ ਹਾਂ ਪਹਿਲਾਂ। ਠੀਕ ਹੈ, ਹੁਣ ਆਪਾਂ ਕਿਵੇਂ ਕਰਾਂਗੇ, ਇੱਥੇ ਸੂਈ ਪਾ ਕੇ ਇੱਥੋਂ ਜਿੱਥੇ ਕੱਢੀ ਸੀ ਇਹਦੇ ਨਾਲ ਇੱਧਰਲੇ ਪਾਸੇ ਕੱਢਣੀ ਹੈ। ਠੀਕ ਹੈ, ਜਿਵੇਂ ਇੱਥੋਂ ਇੱਥੇ। ਠੀਕ ਹੈ ਜੀ, ਹੁਣ ਕੀ ਕਰਨਾ, ਦੁਬਾਰਾ ਫੇਰ ਇੱਥੇ ਸੂਈ ਪਾ ਕੇ ਹੁਣ ਇੱਧਰਲੀ ਸਾਈਡ ਤੋਂ, ਇਹ ਹਰ ਵਾਰ ਇਹੀ ਹੋਊ, ਇੱਕ ਵਾਰ ਇੱਥੋਂ ਸੂਈ ਲੈ ਕੇ ਆਉਣੀ ਹੈ, ਇੱਥੋਂ ਇੱਧਰ, ਫਿਰ ਇੱਥੋਂ ਇੱਧਰ, ਇੱਥੋਂ ਇੱਧਰ, ਇੱਥੋਂ ਇੱਧਰ, ਐਵੇਂ ਕਰਨਾ। ਠੀਕ ਹੈ, ਚਲੋ ਹੁਣ ਆਪਾਂ ਕਰਦੇ ਹਾਂ ਇਹਨੂੰ ਕੰਪਲੀਟ। ਧਿਆਨ ਨਾਲ ਦੇਖਿਓ, ਫਿਰ ਪਤਾ ਲੱਗੂਗਾ, ਕੋਈ ਬਾਹਲੀ ਔਖੀ ਚੀਜ਼ ਨਹੀਂ ਹੈਗੀ, ਇਹ ਬਿਲਕੁਲ ਆਸਾਨ ਹੈ। ਜਿੰਨਾ ਹੌਲੀ ਹੌਲੀ ਕਰੋਗੇ, ਮਨ ਲਾ ਕੇ ਕਰੋਗੇ, ਓਨੀ ਸਫਾਈ ਜ਼ਿਆਦਾ ਆਊਗੀ।
ਠੀਕ ਹੈ ਜੀ, ਇਹ ਬਣ ਗਈ। ਹੁਣ ਆਪਾਂ ਕਰਾਂਗੇ ਦੂਸਰੀ ਲੇਜ਼ੀ ਡੇਜ਼ੀ ਸਟਿਚ ਦੇ ਨਾਲ। ਇਹਦੇ ਵੀ ਸੇਮ ਇਹਦੇ ਵਾਂਗੂ ਇੱਥੋਂ ਕੱਢਾਂਗੇ ਪਹਿਲਾਂ ਸੂਈ ਆਪਾਂ ਸਿਰੇ ਚੋਂ। ਸੇਮ ਉਸੇ ਤਰ੍ਹਾਂ ਹੀ ਪਹਿਲਾਂ ਇੱਥੇ ਸੂਈ ਪਾਵਾਂਗੇ। ਧਿਆਨ ਨਾਲ ਦੇਖੋ ਇਹਨੂੰ ਮਾੜਾ ਜਿਹਾ। ਹੁਣ ਆਪਾਂ ਕੀ ਕਰਨਾ, ਇੱਥੋਂ ਹੀ ਸੂਈ ਕੱਢਣੀ ਹੈ। ਸੇਮ ਉਹੀ ਇੱਥੋਂ ਤੱਕ ਸੇਮ ਉਹੀ ਸਟੈਪ ਹੋਣਗੇ, ਇੱਥੇ ਸੂਈ ਕੱਢਣੀ ਹੈ। ਠੀਕ ਹੈ, ਹੁਣ ਆਪਾਂ ਕੀ ਕਰਨਾ, ਪਹਿਲਾਂ ਆਪਾਂ ਪਿਛਲੇ 'ਚ ਕੀ ਕੀਤਾ ਸੀਗਾ, ਇੱਥੇ ਪਾਈ ਸੀ ਸੂਈ। ਇਸ ਤੋਂ ਬਾਅਦ ਹੁਣ ਕੀ ਕਰਨਾ, ਇੱਥੇ ਪਾ ਕੇ ਸੂਈ ਨੂੰ ਫੇਰ ਇੱਥੇ ਕੱਢਣੀ ਹੈ। ਧਿਆਨ ਨਾਲ ਦੇਖਿਓ ਜੀ, ਇਹ ਧਾਗਿਆਂ ਦੇ ਵਿੱਚ ਦੀ ਕੱਢਣੀ ਹੈਗੀ। ਠੀਕ ਹੈ, ਥਰੈਡ ਨੂੰ ਮਤਲਬ ਬਾਹਰ ਨਹੀਂ ਕੱਢਣਾ, ਇਹਦੇ ਵਿੱਚ ਦੀ ਥਰੈਡ ਦੇ ਕੱਢਣੀ ਹੈ ਇਹ, ਆ ਦੇਖੋ। ਠੀਕ ਹੈ, ਹੁਣ ਆਹ ਥਰੈਡ ਦੇ ਇੱਧਰਲੇ ਪਾਸੇ ਇਹਨੂੰ ਐਵੇਂ ਲੌਕ ਕਰ ਦਿਓ। ਸੇਮ ਫੇਰ ਇੱਥੋਂ, ਫਿਰ ਇੱਥੋਂ, ਇਹ ਸੇਮ ਉਵੇਂ ਕਰੀ ਜਾਣਾ ਬਸ। ਇਹਨੂੰ ਤੁਸੀਂ ਥੋੜ੍ਹਾ ਜਿਹਾ ਨੇੜੇ ਨੇੜੇ ਵੀ ਕਰ ਲਿਓ, ਉਹਦੇ ਨਾਲ ਹੋਰ ਜ਼ਿਆਦਾ ਸਫਾਈ ਆ ਜਾਊਗੀ। ਇਹ ਲੇਜ਼ੀ ਡੇਜ਼ੀ ਸਟਿਚ ਦੇ ਨਾਲ ਫਲਾਵਰ ਵੀ ਬਹੁਤ ਸੋਹਣਾ ਬਣਦਾ ਵਾ। ਅਗਲੀ ਵੀਡੀਓ 'ਚ ਆਪਾਂ ਕਰਾਂਗੇ ਵੀ ਲੇਜ਼ੀ ਡੇਜ਼ੀ ਸਟਿਚ ਦੇ ਨਾਲ ਨਾ ਫਲਾਵਰ ਕਿਵੇਂ ਬਣਾਈਏ। ਹੋਰ ਵੀ ਕੁਛ ਕੁ ਸਟਿਚਸ ਰਹਿ ਗਏ, ਉਹ ਮੈਂ ਤੁਹਾਨੂੰ ਦੱਸੂੰਗੀ। ਠੀਕ ਹੈ ਜੀ, ਇਹ ਬਣ ਗਿਆ ਲੇਜੀ ਡੇਜੀ ਸਟਿਚ ਦੇ ਨਾਲ ਪੱਤੀ। ਹੁਣ ਆਪਾਂ ਕਰਾਂਗੇ ਅੱਗੇ ਫਿਸ਼ ਬੋਨ ਦੇ ਨਾਲ ਸਟਿਚ ਨਾਲ ਕਿਵੇਂ ਬਣਦੀ ਹੈ ਇਹ। ਠੀਕ ਹੈ, ਉਹ ਵੀ ਸੇਮ ਇੱਥੋਂ ਸੂਈ ਕੱਢੀ ਪਹਿਲਾਂ। ਹੁਣ ਕੀ ਕਰਨਾ, ਪਹਿਲਾਂ ਆਪਾਂ ਇੱਥੇ ਵਿਚਾਲੇ ਪਾਉਂਦੇ ਹੁੰਦੇ ਸੀ ਨਾ, ਇਹ ਵਿਚਾਲੇ ਨਹੀਂ ਪਾਉਣਾ ਹੈਗਾ, ਇੱਥੇ ਸਾਈਡ 'ਤੇ। ਠੀਕ ਹੈ, ਹੁਣ ਆਏ ਤੋਂ ਇੱਥੇ ਜੇ ਕੱਢਣੀ ਹੈ ਸੂਈ, ਆਹ ਵਾਲੀ ਆਪਾਂ ਜਿਹੜੀ ਸਟਿਚ ਪਾਈ ਸੀ ਨਾ, ਇਹ ਤੋਂ ਇੱਧਰ।
ਕੱਢ ਕੇ ਹੁਣ ਸੇਮ ਇੱਧਰ, ਹੁਣ ਇੱਥੇ, ਫਿਰ ਇੱਧਰ। ਇਹ ਵੀ ਬਹੁਤ ਈਜ਼ੀ ਆ। ਬਸ ਇਹਨੂੰ ਐਂ ਕਰੀ ਜਾਣਾ ਗਾ, ਦੇਖੋ। ਜੇ ਤੁਹਾਨੂੰ ਕੁਝ ਵੀ ਸਿੱਖਣ ਨੂੰ ਮਿਲਦਾ ਵੀਡੀਓ 'ਚੋਂ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਲਿਓ ਤੇ ਅੱਗੇ ਸ਼ੇਅਰ ਕਰਿਓ। ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਪਲੀਜ਼ ਸਬਸਕ੍ਰਾਈਬ ਵੀ ਕਰ ਲਿਓ ਜੀ। ਠੀਕ ਹੈ ਜੀ, ਇਹ ਤਿੰਨ ਤਰ੍ਹਾਂ ਦੀਆਂ ਪੱਤੀਆਂ ਨੇ, ਕਿਸੇ ਵੀ ਡਿਜ਼ਾਈਨ 'ਚ ਤੁਸੀਂ ਜੋ ਵੀ ਤੁਹਾਨੂੰ ਸਹੀ ਲੱਗਦੀ ਹੈਗੀ ਤੁਸੀਂ ਉਹੀ ਪਾ ਸਕਦੇ ਹੋ। ਤੇ ਜਦੋਂ ਨੀਚੇ ਜਾ ਜਾਂਦੇ ਹਾਂ ਆਪਾਂ, ਇਹਦੇ ਉੱਪਰ ਦੀ ਵੀ ਪੈ ਜਾਂਦਾ ਗਾ। ਕੋਈ ਐ ਨਾ ਕਰਿਆ ਕਰੋ ਵੀ ਪਹਿਲਾਂ ਇੱਥੇ ਟਾਂਕੇ ਪਾਏ ਹੋਏ ਨੇ ਹਨਾ, ਆਪਾਂ ਉੱਪਰ ਦੀ ਟਾਂਕਾ ਕਿਵੇਂ ਭਰੀਏ। ਅਗਲੀ ਵੀਡੀਓ 'ਚ ਆਪਾਂ ਕਰਾਂਗੇ ਲੇਜ਼ੀ ਡੇਜ਼ੀ ਸਟਿਚ ਵੀ ਮਤਲਬ ਕਿਵੇਂ ਪੈਂਦਾ ਗਾ, ਡਿਟੇਲ 'ਚ ਦੱਸੂੰਗੀ ਉਹਦਾ ਮੈਂ ਤੁਹਾਨੂੰ। ਉਹਦੇ ਨਾਲ ਨਾ ਜਿਹੜਾ ਫਲਾਵਰ ਪੈਂਦਾ ਉਹਦੇ ਬਾਰੇ ਵੀ ਦੱਸੂੰਗੀ ਵੀ ਫਲਾਵਰ ਕਿਵੇਂ ਬਣਦਾ ਲੇਜ਼ੀ ਡੇਜ਼ੀ ਸਟਿਚ ਦੇ ਨਾਲ, ਬਹੁਤ ਸੋਹਣਾ ਫਲਾਵਰ ਬਣਦਾ। ਠੀਕ ਹੈ ਜੀ, ਇਹ ਆਪਣੀਆਂ ਹੋ ਗਈਆਂ ਤਿੰਨੋਂ ਤਰ੍ਹਾਂ ਦੀਆਂ ਪੱਤੀਆਂ। ਕੱਲ੍ਹ ਨੂੰ ਲੇਜ਼ੀ ਡੇਜ਼ੀ ਸਟਿਚ ਵਾਲਾ ਆਪਾਂ ਕਰਾਂਗੇ ਵੀ ਕਿਵੇਂ ਫਲਾਵਰ ਬਣਦਾ ਗਾ, ਤੇ ਬਾਕੀ ਕੁਛ ਕੁ ਸਟਿਚ ਜਿਹੜੇ ਰਹਿੰਦੇ ਨੇ ਉਹਨਾਂ ਬਾਰੇ ਵੀ ਮੈਂ ਤੁਹਾਨੂੰ ਦੱਸੂੰਗੀ ਅਗਲੀ ਵੀਡੀਓ ਦੇ ਵਿੱਚ। ਠੀਕ ਹੈ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰੋ ਜਿਹਨੇ ਨਹੀਂ ਸਬਸਕ੍ਰਾਈਬ ਕੀਤਾ ਜੀ ਚੈਨਲ ਨੂੰ। Thank you so much.